ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਕਹਾਣੀ ਦਾ ਜਿਹੜਾ ਮੁੱਖ ਟਾਈਟਲ ਹੈ, ਉਹ ਹੈ ਜੀ ਅੰਤ ਨੂੰ ਲੇਖਾ ਦੇਣਾ ਹੀ ਪੈਣਾ। ਕਹਾਣੀ ਦੇਖਦੇ ਹਾਂ ਇੱਕ ਜੌਹਰੀ ਦੀ ਹੈ। ਇੱਕ ਪਿੰਡ ਵਿੱਚ ਨਾ ਇੱਕ ਬੜਾ ਸਧਾਰਨ ਜਿਹਾ ਜੌਹਰੀ, ਜੌਹਰੀ ਜਿਹਨੂੰ ਅਸੀਂ ਜਾਣਦੇ ਹਾਂ ਕਿ ਅੱਜ ਕੱਲ੍ਹ ਅਸੀਂ ਸੁਨਿਆਰੇ ਦਾ ਨਾਮ ਵੀ ਦਿੰਦੇ ਹਾਂ, ਉਹ ਸੁਨਿਆਰਾ ਰਹਿੰਦਾ ਹੁੰਦਾ। ਉਹਦਾ ਕੰਮ ਆ ਜਿਹੜਾ ਦਿਨੋਂ ਦਿਨ ਨਾ ਸਲੋ ਹੀ ਹੁੰਦਾ ਜਾਂਦਾ, ਉਹ ਡਾਊਨ ਹੁੰਦਾ ਜਾਂਦਾ। ਲੇਕਿਨ ਉਹ ਸੁਨਿਆਰਾ ਨਾ ਬੜਾ ਇਮਾਨਦਾਰ ਹੁੰਦਾ, ਆਪਦੇ ਕੰਮ ਨੂੰ ਲੈ ਕੇ ਵੀ ਤੇ ਆਪਦੀ ਕਿਰਤ ਨੂੰ ਲੈ ਕੇ ਵੀ। ਉਹ ਕਿਸੇ ਨਾਲ ਵਾਧਾ ਘਾਟਾ ਨਹੀਂ ਕਰਦਾ। ਜਿੰਨਾ ਹੀ ਉਹਨੂੰ ਆਮਦਨ ਹੁੰਦੀ ਆ, ਸਿਰਫ ਓਨੇ 'ਚ ਹੀ ਉਹ ਆਪਦਾ ਹੱਕ ਸਮਝਦਾ, ਸੰਤੁਸ਼ਟੀ ਸਮਝਦਾ। ਉਹਦਾ ਇੱਕ ਪੁੱਤਰ ਹੁੰਦਾ। ਜਿਵੇਂ ਜਿਵੇਂ ਜੌਹਰੀ ਆਪਦਾ ਕੰਮ ਕਰਦਾ ਜਾਂਦਾ, ਉਹ ਪੁੱਤਰ ਸਟਾਰਟ ਸੌਰੀ ਜਵਾਨ ਹੁੰਦਾ ਜਾਂਦਾ। ਤਾਂ ਇੱਕ ਦਿਨ ਕੀ ਹੁੰਦਾ ਕਿ ਜੌਹਰੀ ਆਪਦੇ ਪੁੱਤ ਨੂੰ ਕਹਿੰਦਾ ਕਿ ਪੁੱਤ, ਹੁਣ ਨਾ ਆਪਾਂ ਇਹ ਕੰਮ ਛੱਡ ਕੇ ਜੌਹਰਪੁਣੇ ਦਾ ਤੇ ਹੁਣ ਆਪਾਂ ਹੋਰ ਕੋਈ ਕੰਮ ਸ਼ੁਰੂ ਕਰੀਏ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕੋਈ ਬਹੁਤੀ ਆਮਦਨ ਨਹੀਂ ਹੋ ਰਹੀ ਹੈ ਨਾ। ਉਹਦਾ ਪੁੱਤ ਕਹਿੰਦਾ ਹੈ ਕਿ ਬਾਪੂ, ਆਪਾਂ ਖੇਤੀ ਤਾਂ ਕਰ ਨਹੀਂ ਸਕਦੇ, ਕਿ ਆਪਾਂ ਹੁਣ ਕੀ ਕਰ ਸਕਦੇ ਹਾਂ ਨਾ। ਉਹ ਕਹਿੰਦਾ ਕਿ ਚੱਲ ਕੋਈ ਨਾ, ਆਹ ਮਹੀਨਾ ਆਪਾਂ ਥੋੜ੍ਹੇ ਦਿਨ ਫੇਰ ਵੇਟ ਕਰਦੇ ਹਾਂ, ਵੀ ਜੇ ਆਪਣਾ ਕੰਮ ਵਧੀਆ ਚੱਲ ਪਿਆ ਤਾਂ ਫਿਰ ਤਾਂ ਇਸੇ ਕੰਮ ਨੂੰ ਆਪਾਂ ਅੱਗੇ ਵੀ ਕਰਾਂਗੇ, ਤੇ ਨਹੀਂ ਆਪਾਂ ਫਿਰ ਨਾ ਇਹ ਆਪਣੀ ਦੁਕਾਨ ਦਾ ਕੰਮ ਆ ਜਿਹੜਾ ਉਹ ਛੱਡ ਦੇਵਾਂਗੇ। ਉਹ ਕਹਿੰਦਾ ਠੀਕ ਆ। ਹੁਣ ਜਿਹੜਾ ਉਹ ਜੌਹਰੀ ਹੁੰਦਾ ਨਾ, ਉਹ ਵਿਚਾਰਾ ਨਾ ਆਪਦੀ ਗਧੀ ਨੂੰ, ਖੱਚਰ ਨੂੰ ਘਾਹ ਪਾਉਣ ਲਈ ਜੰਗਲਾਂ 'ਚ ਜਾਂਦਾ ਹੁੰਦਾ ਘਾਹ ਲੈਣ ਲਈ। ਇੱਕ ਦਿਨ ਉਹ ਜੰਗਲ 'ਚ ਜਾਂਦਾ ਤੇ ਜੰਗਲ 'ਚ ਗਏ ਨੂੰ ਨਾ ਉਹਨੂੰ ਇੱਕ ਮੋਹਰਾਂ ਦੀ ਥੈਲੀ ਮਿਲ ਜਾਂਦੀ ਆ। ਮੋਹਰਾਂ ਜਿਹੜੀਆਂ ਕਿ ਜਿਹਦੇ ਵਿੱਚ ਜਵਾਹਰ ਲਾਲ ਵੀ ਹੁੰਦੇ ਆ, ਹੀਰੇ ਵੀ ਹੁੰਦੇ ਆ, ਹੈ ਨਾ। ਤੇ ਉਹਦੇ ਵਿੱਚ ਨਾ ਜਦੋਂ ਉਹ ਦੇਖਦਾ ਕਿ ਇੰਨੇ ਜ਼ਿਆਦਾ ਹੀਰੇ, ਇੰਨੀਆਂ ਮੋਹਰਾਂ, ਉਹ ਆਸੇ-ਪਾਸੇ ਨਿਗਾਹ ਮਾਰਦਾ ਵੀ ਇੱਥੇ ਕੋਈ ਹੈਗਾ ਤਾਂ ਹੈ ਨਹੀਂ, ਹੈ ਨਾ। ਉਹ ਕਾਫੀ ਟਾਈਮ ਉਹਨੂੰ ਦੇਖਦਾ ਰਹਿੰਦਾ ਤੇ ਆਵਾਜ਼ਾਂ ਵੀ ਲਗਾਉਂਦਾ, ਪਰ ਉੱਥੇ ਕੋਈ ਨਹੀਂ ਹੁੰਦਾ। ਤੇ ਉਹ ਮੋਹਰਾਂ ਦਾ ਜਿਹੜਾ ਝੋਲਾ ਥੈਲਾ ਲੈ ਕੇ ਨਾ ਘਰ ਆ ਜਾਂਦਾ। ਜਦੋਂ ਘਰ ਆਉਂਦਾ ਤੇ ਉਹ ਸ਼ਾਮ ਦਾ ਖਾਣਾ ਖਾ ਕੇ ਸੌਂ ਜਾਂਦਾ ਤੇ ਰਾਤ ਨੂੰ ਨਾ ਉਹਨੂੰ ਇੱਕ ਸੁਪਨਾ ਆਉਂਦਾ। ਉਹਨੂੰ ਜਿਵੇਂ ਸੁਪਨੇ ਦੇ ਵਿੱਚ ਨਾ ਇੱਕ ਇਨਸਾਨ ਆਉਂਦਾ, ਉਹ ਕਹਿੰਦਾ ਨਾ ਕਿ ਅੱਜ ਤੈਨੂੰ ਮੋਹਰਾਂ ਮਿਲੀਆਂ ਨਾ, ਤੂੰ ਇਹਨਾਂ ਨੂੰ, ਇਹ ਤੇਰੀ ਆਮਦਨ ਦਾ ਇੱਕ ਸਾਧਨ ਆ, ਤੂੰ ਇਹਨਾਂ ਨੂੰ ਇਮਾਨਦਾਰੀ ਨਾਲ ਵਰਤੀਂ, ਇਹ ਤੇਰੀ ਜਿਹੜੀ ਤਰੱਕੀ ਨੂੰ ਦਿਨ ਦੁੱਗਣਾ ਰਾਤ ਚੌਗਣਾ ਕਰ ਦੂਗੀ। ਉਹ ਜੌਹਰੀ ਇੱਕਦਮ ਘਬਰਾ ਕੇ ਉੱਠਦਾ, ਕਹਿੰਦਾ ਕਿ ਇਹ ਸੁਪਨਾ ਸੱਚੀ ਸੱਚ ਹੋ ਸਕਦਾ। ਉਹ ਆਪਦੇ ਘਰ ਵਾਲੀ ਨੂੰ ਤੇ ਆਪਦੇ ਮੁੰਡੇ ਨੂੰ ਦੱਸਦਾ। ਉਹਦੇ ਘਰ ਵਾਲੀ ਕਹਿੰਦੀ ਹੈ ਕਿ ਹੋ ਸਕਦਾ ਜੇ ਸਾਨੂੰ ਕੋਈ ਇਸ ਤਰ੍ਹਾਂ ਚੀਜ਼ ਮਿਲ ਸਕਦੀ ਹੈ ਤਾਂ ਸੁਪਨਾ ਵੀ ਸੱਚ ਹੋ ਜੇ। ਚਲੋ, ਉਹ ਜੌਹਰੀ ਨਾ ਆਪਦੀ ਦੁਕਾਨ ਤੇ ਦੁਬਾਰਾ ਤੋਂ ਜਾਣਾ ਸ਼ੁਰੂ ਕਰ ਦਿੰਦਾ ਤੇ ਉੱਥੇ ਜਾ ਕੇ ਉਹ ਲੋਕਾਂ ਦੇ ਨਾਲ ਜਿਹੜਾ ਸੋਨੇ ਦਾ, ਹੀਰਿਆਂ ਦਾ, ਜਵਾਹਰਤ ਦਾ ਵੀ ਆਪਦਾ ਕਾਰੋਬਾਰ ਸਟਾਰਟ ਕਰ ਦਿੰਦਾ। ਹੁਣ ਉਹਦੇ ਕੋਲੇ ਬੜੇ ਸੋਹਣੇ ਗਾਹਕ ਆਉਣ ਲੱਗ ਜਾਂਦੇ ਆ।
ਉਹਦੇ ਗਾਹਕ ਆਉਂਦੇ ਆ, ਤਾਂ ਉਹ ਬਸ ਓਨਾ ਕੁ ਉਹਨਾਂ ਗਾਹਕਾਂ ਤੋਂ ਜਿੰਨਾ ਕੁ ਬਣਦਾ ਹੁੰਦਾ ਲੈਣ ਦੇਣ, ਓਨਾ ਕੁ ਲੈਂਦਾ, ਬਣਵਾਈ ਸੋਨੇ ਦੀ, ਹੀਰਿਆਂ ਦੀ ਕੀਮਤ ਜਿੰਨੀ ਕੁ ਜਾਇਜ਼ ਹੁੰਦੀ ਆ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਉਹ ਇਮਾਨਦਾਰੀ ਦੇ ਰਾਹ 'ਤੇ ਚੱਲੂਗਾ ਤਾਂ ਉਹਦੀ ਤਰੱਕੀ ਦੁੱਗਣੀ ਹੋਣੀ ਆ। ਤੇ ਉਹ ਸ਼ੁਰੂ ਤੋਂ ਵੀ ਇਮਾਨਦਾਰ ਹੀ ਹੁੰਦਾ। ਬੜਾ ਸੋਹਣਾ ਕੰਮਕਾਰ ਚੱਲ ਪੈਂਦਾ ਸਾਰੇ ਸ਼ਹਿਰ ਵਿੱਚ। ਬਾਕੀ ਜਿਹੜੇ ਜੌਹਰੀ ਹੁੰਦੇ, ਉਹਨਾਂ ਦੀਆਂ ਵੀ ਨੇੜੇ ਦੁਕਾਨਾਂ ਹੁੰਦੀਆਂ, ਤੇ ਉਹਨਾਂ ਦੇ ਮੁਕਾਬਲੇ ਜਿਹੜਾ ਇਹ ਵਾਲੇ ਜੌਹਰੀ ਦਾ ਕੰਮ ਹੈ, ਬੜਾ ਵਧੀਆ ਚੱਲਦਾ ਨਾ। ਹੁਣ ਇੱਕ ਵਾਰ ਨਾ ਕਿਤੇ ਤੁਰਕ ਦੇ ਰਾਜੇ ਦਾ ਉਹਨੂੰ ਕੋਈ ਸੁਨੇਹਾ ਆਉਂਦਾ ਵੀ ਕਿਸੇ ਵਧੀਆ ਜੌਹਰੀ ਨੂੰ ਮੇਰੇ ਕੋਲੇ ਕੋਈ ਲਾਲ ਪਏ ਆ, ਪਰਖਣ ਲਈ ਮੇਰੇ ਰਾਜ ਵਿੱਚ ਭੇਜੋ ਤੁਰਕ। ਉਹ ਜੌਹਰੀ ਕਹਿੰਦਾ ਆਪਦੇ ਮੁੰਡੇ ਨੂੰ ਕਿ ਮੈਨੂੰ ਨਾ ਇਸ ਤਰ੍ਹਾਂ ਬਾਦਸ਼ਾਹ ਦਾ ਸੁਨੇਹਾ ਆਇਆ ਤੇ ਮੈਨੂੰ ਉੱਥੇ ਜਾਣਾ ਪੈਣਾ, ਤੇ ਪੁੱਤ ਤੂੰ ਵੀ ਇਹ ਮੇਰਾ ਕਾਰੋਬਾਰ ਸਾਂਭ ਸਕਦਾ? ਹੁਣ ਜਿਹੜਾ ਜੌਹਰੀ ਦਾ ਮੁੰਡਾ ਹੁੰਦਾ, ਬੱਚਾ, ਉਹ ਵੀ ਜਵਾਨ ਹੋ ਚੁੱਕਾ ਹੁੰਦਾ ਨਾ, ਉਹਦਾ ਨਵਾਂ ਖੂਨ ਹੁੰਦਾ, ਜਵਾਨੀ ਚੜ੍ਹੀ ਹੁੰਦੀ ਆ। ਤੇ ਉਹ ਕਹਿੰਦਾ ਕਿ ਹਾਂ ਪਿਤਾ ਜੀ, ਵੀ ਮੈਂ ਸੰਭਾਲ ਲੂੰਗਾ ਨਾ, ਕਿਉਂਕਿ ਜਿਹੜੇ ਵੀ ਕਸਟਮਰ ਜਾਂ ਗਾਹਕ ਉਹਨਾਂ ਦੇ ਆਉਂਦੇ ਸੀਗੇ, ਉਹਨਾਂ ਨੂੰ ਪਤਾ ਹੁੰਦਾ ਸੀਗਾ ਵੀ ਇਹ ਇਸ ਤਰ੍ਹਾਂ ਦੇ ਗਾਹਕ ਆ। ਤੇ ਉਹ ਲੱਗ ਜਾਂਦਾ ਆਪਦੇ ਪਿਓ ਵਾਲੇ ਕੰਮ ਤੇ। ਹੁਣ ਜਿਹੜਾ ਉਹ ਬੱਚਾ ਹੁੰਦਾ, ਉਹ ਜੌਹਰੀ ਤਾਂ ਤੁਰਕ ਚਲਾ ਜਾਂਦਾ। ਉਹ ਬੱਚਾ ਨਾ, ਜਿਹੜੀ ਬਣਦੀ ਕੀਮਤ ਹੁੰਦੀ, ਉਹਨੂੰ ਇਹ ਹੁੰਦਾ ਕਿ ਮੈਂ ਆਪਦੇ ਪਿਤਾ ਦੇ ਆਉਣ ਤੋਂ ਪਹਿਲਾਂ ਜਿਹੜੀ ਇਹ ਆਪਦੀ ਕਮਾਈ ਆ ਨਾ, ਇਹਨੂੰ ਦੁੱਗਣੀ ਕਰਕੇ ਵਿਖਾਵਾਂ ਤਾਂ ਕਿ ਮੇਰਾ ਪਿਓ ਬਹੁਤ ਖੁਸ਼ ਹੋ ਜਾਵੇ। ਇਹ ਦੁੱਗਣੀ ਕਮਾਈ ਕਰਨ ਦੇ ਲਾਲਚ ਵਿੱਚ ਨਾ ਉਹ ਸੱਚ ਦੇ ਰਾਹ ਤੋਂ ਭਟਕ ਜਾਂਦਾ। ਉਹ ਜਿਹੜਾ ਵੀ ਉਹਦੇ ਕੋਲੇ ਗਾਹਕ ਆਉਂਦਾ, ਉਹ ਜਿਹੜੀ ਵੀ ਬਣਵਾਈ ਬਣਦੀ ਆ, ਹੀਰਿਆਂ ਦਾ ਮੁੱਲ ਮਿਲਦਾ, ਉਹ ਨਾ ਉਹਨੂੰ ਦੁੱਗਣੇ ਰੇਟ 'ਚ ਲਾਉਂਦਾ। ਤੇ ਉਹਦੇ ਕੋਲੇ ਗਾਹਕ ਤਾਂ ਉਵੇਂ ਹੀ ਆ ਰਹੇ ਆ, ਕਿਉਂਕਿ ਉਹਦੇ ਪਿਓ ਦੀ ਬੜੀ ਮਸ਼ਹੂਰੀ ਆ ਕਿ ਉਹ ਇੱਕ ਇਮਾਨਦਾਰ ਸੁਨਿਆਰਾ ਹੈ ਨਾ। ਕਿ ਇੱਕ ਦੂਜੀ ਗੱਲ ਆ ਕਿ ਉਹ ਕਿਸੇ ਚੀਜ਼ ਵਿੱਚ ਮਿਲਾਵਟ ਨਹੀਂ ਕਰਦਾ, ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ। ਉਹਦੇ ਪਿਓ ਦੇ ਮੂੰਹ ਨੂੰ ਉਹਦੇ ਕੋਲੇ ਆ ਤਾਂ ਰਹੇ ਆ, ਲੇਕਿਨ ਉਹਨੂੰ ਲਾਲਚ ਹੋ ਗਿਆ ਕਿ ਇਹ ਕਸਟਮਰ ਤਾਂ ਆ ਹੀ ਰਹੇ ਆ ਤੇ ਇਹਨਾਂ ਦਾ ਜਿਹੜਾ ਮੈਂ ਫਾਇਦਾ ਚੁੱਕ ਸਕਦਾ। ਉਹ ਹੁਣ ਜਦੋਂ ਜੌਹਰੀ ਦਾ ਮੁੰਡਾ, ਜਿਹਨੂੰ ਕਿ ਮੀਆਂ ਜੌਹਰੀ ਬੋਲਿਆ ਜਾਂਦਾ ਨਾ, ਉਹ ਇੱਕ ਦਿਨ ਨਾ ਆਪਦੀ ਦੁਕਾਨ ਤੇ ਬੈਠਾ ਹੁੰਦਾ ਤੇ ਉਹਦੇ ਕੋਲੇ ਇੱਕ ਪਾਟੇ ਚਿੱਟੇ ਕੱਪੜਿਆਂ ਵਾਲਾ ਲਾਚਾਰ ਮਜਬੂਰ ਕਿਸਾਨ ਆਉਂਦਾ ਹੈ ਨਾ। ਉਹ ਨਾ ਇੱਕ ਜਿਹੜਾ ਲਾਲ ਲੈ ਕੇ ਆਉਂਦਾ, ਲਾਲ ਕਿ ਜਿਹੜਾ ਕਿ ਬਹੁਤ ਕੀਮਤੀ ਸਮਝਿਆ ਜਾਂਦਾ, ਕੀਮਤੀ ਚੀਜ਼ ਸਮਝੀ ਜਾਂਦੀ ਆ। ਉਹ ਲਾਲ ਦੇਣ ਆਉਂਦਾ, ਉਹ ਕਹਿੰਦਾ ਨਾ ਕਿ ਮੇਰੀ ਬੇਟੀ ਦਾ ਵਿਆਹ ਤੇ ਮੈਨੂੰ ਨਾ ਪੈਸਿਆਂ ਦੀ ਜ਼ਰੂਰਤ ਆ, ਤੇ ਤੁਸੀਂ ਇਹ ਲਾਲ ਮੀਆਂ ਜੀ ਰੱਖ ਸਕਦੇ ਹੋ? ਹੁਣ ਜਦੋਂ ਉਹ ਨੌਜਵਾਨ ਮੀਆਂ ਜਿਹੜਾ ਉਹ ਲਾਲ ਵੇਖਦਾ, ਉਹ ਕਹਿੰਦਾ ਕਿ ਇੰਨਾ ਕੀਮਤੀ ਲਾਲ! ਉਹ ਆਪਦੇ ਮਨ ਹੀ ਮਨ ਹੈਰਾਨ ਹੋ ਜਾਂਦਾ ਵੀ ਇਹ ਤਾਂ ਲੱਖਾਂ ਰੁਪਈਆਂ ਦਾ, ਇਹਦੇ ਨਾਲ ਤਾਂ ਲੱਖਾਂ ਮੋਹਰਾਂ ਕਰੋੜਾਂ ਆ ਸਕਦੀਆਂ ਹੈ ਨਾ। ਤੇ ਉਹ ਉਹਨੂੰ ਨਾ ਇਹ ਫੀਲ ਕਰਾਉਂਦਾ ਕਿ ਇਹ ਜ਼ਿਆਦਾ ਕੀਮਤੀ ਨਹੀਂ ਆ ਨਾ। ਉਹਦੇ ਮਨ ਦੇ ਵਿੱਚ ਲਾਲਚ ਪੈਦਾ ਹੋ ਜਾਂਦਾ। ਉਹ ਦੇਖਦਾ ਹੈ ਤੇ ਕਹਿੰਦਾ ਨਾ ਕਿ ਇਹ ਲਾਲ ਮੈਨੂੰ ਪਿਓਰ ਨਹੀਂ ਲੱਗਦਾ, ਇਹਦੇ ਵਿੱਚ ਇੱਕ ਤਾਂ ਇੱਕ ਦਾਗ ਆ, ਇੱਕ ਇਹ ਥੋੜ੍ਹਾ ਪੁਰਾਣਾ ਆ। ਉਹਦੇ 'ਚ ਦੋ ਤਿੰਨ ਨੁਕਸ ਕੱਢਣ ਤੋਂ ਬਾਅਦ ਉਹ ਕਹਿੰਦਾ ਨਾ ਕਿ ਚਲੋ ਫਿਰ ਵੀ ਮੈਂ ਤੁਹਾਡਾ ਮਾਣ ਤਾਣ ਰੱਖ ਲਵਾਂਗਾ, ਜੇ ਤੁਸੀਂ ਮਜਬੂਰੀ 'ਚ ਮੇਰੇ ਕੋਲ ਆਏ ਹੋ ਤਾਂ। ਪਰ ਦੂਜੇ ਪਾਸੇ ਉਹਨੂੰ ਇਹ ਹੁੰਦਾ ਵੀ ਕਿਤੇ ਇਹ ਨਾ ਹੋਵੇ ਵੀ ਮੈਂ ਇਹਨੂੰ ਜਵਾਬ ਦੇ ਦਾਂ ਤੇ ਇਹ ਅਗਲੇ ਜੌਹਰੀ ਕੋਲੇ, ਸੁਨਿਆਰੇ ਕੋਲੇ, ਅਗਲੀ ਦੁਕਾਨ 'ਤੇ ਚਲਾ ਜਾਵੇ। ਤੇ ਉਹ ਕਹਿੰਦਾ ਨਾ ਕਿ ਮੇਰੇ ਨਾਲ ਤੁਹਾਡਾ ਲੈਣ ਦੇਣ ਆ, ਚਲੋ ਮੈਂ ਤੁਹਾਨੂੰ ਇਹ ਚੀਜ਼ ਦੇ ਦਿੰਦਾ ਹੈ ਨਾ ਇਹਦੇ ਵੱਟੇ 'ਚ। ਤੇ ਉਹ ਜਿਹੜਾ ਲਾਚਾਰ ਬੰਦਾ ਹੁੰਦਾ ਤੇ ਉਹ ਪੁੱਛਦਾ ਹੈ ਕਿ ਮੀਆਂ ਜੀ, ਵੀ ਕਿੰਨੇ ਪੈਸੇ ਇਸ ਬਦਲੇ ਮੈਨੂੰ ਮਿਲਣਗੇ? ਤੇ ਮੀਆਂ ਕਹਿੰਦਾ ਕਿ ਇਹ ਤਾਂ ਬਸ 25-30 ਰੁਪਏ ਦਾ, ਮਸਾਂ 25-30 ਰੁਪਏ ਦੀ ਆਮਦਨ ਕਾਸਟ ਹੋਊਗੀ, ਹੈ ਨਾ। ਤੇ ਉਹ ਕਹਿੰਦਾ ਕਿ ਬਸ 25-30, ਇਹ ਤਾਂ ਇੱਕ ਲਾਲ ਆ, ਇਹ ਤਾਂ ਲੱਖਾਂ ਰੁਪਈਏ 'ਚ ਇਹਨਾਂ ਦੀ ਤਾਂ ਕੋਈ ਕੀਮਤ ਹੈ ਨਹੀਂ। ਫਿਰ ਉਹ ਉਹਨੂੰ ਕਹਿੰਦਾ ਕਿ ਸੁਣੋ ਜੀ, ਇਹਦੇ ਵਿੱਚ ਆਹ ਨੁਕਸ ਨੇ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਸੀਂ ਹੋਰ ਦੁਕਾਨ 'ਤੇ ਚਲੇ ਜਾਓ। ਪਰ ਅੰਦਰੋਂ ਤਾਂ ਬੇਈਮਾਨੀ ਆ, ਉਹ ਉਹਨੂੰ ਜਾਣ ਕੇ ਅਹਿਸਾਸ ਕਰਾ ਰਿਹਾ। ਹੁਣ ਵਿਚਾਰਾ ਜਿਹੜਾ ਉਹ ਕਿਸਾਨ ਹੁੰਦਾ, ਉਹਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ ਤੇ ਉਹ ਕਹਿ ਦਿੰਦਾ ਕਿ ਚੱਲ ਠੀਕ ਆ ਮੀਆਂ ਜੀ, ਜਿਵੇਂ ਤੁਸੀਂ ਕਹਿੰਦੇ ਹੋ ਆਪਾਂ ਉਵੇਂ ਕਰ ਲੈਂਦੇ ਹਾਂ, ਜਿਵੇਂ ਤੁਸੀਂ ਕਹੋਗੇ, ਅਸੀਂ ਤੁਹਾਡੇ ਅਹਿਸਾਨ ਦੇ ਬੱਝੇ ਹਾਂ। ਤੇ ਦੂਜੇ ਪਾਸੇ ਮੀਆਂ ਕਹਿੰਦਾ, ਨਹੀਂ ਜੀ, ਮੈਂ ਤੁਹਾਡੀ ਮਦਦ ਲਈ ਹਮੇਸ਼ਾ ਬੈਠਾ ਹਾਂ, ਤੁਸੀਂ ਦੱਸੋ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ। ਉਹਨੂੰ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਇਹੋ ਜਿਹਾ ਫਸਾਉਂਦਾ ਕਿ ਹੁਣ ਉਹ ਮੀਆਂ ਕਹਿੰਦਾ, ਸੌਰੀ, ਉਹ ਕਿਸਾਨ ਕਹਿੰਦਾ ਕਿ ਚਲੋ ਤੁਸੀਂ ਇਹਨੂੰ ਰੱਖ ਲਓ। ਹੁਣ ਉਹ ਮੀਆਂ ਜਿਹੜਾ ਉਹ ਅੰਦਰੋਂ ਖੁਸ਼ ਹੋ ਜਾਂਦਾ ਤੇ ਉਹਨੂੰ ਸੋਚਦਾ ਕਿ ਮੈਂ ਇਹਨੂੰ ਕਿੰਨੇ ਪੈਸੇ ਦੇਵਾਂ। ਇਹ ਸੋਚਦਾ ਕਿ ਜੇ ਮੈਂ ਇਹਨੂੰ 25 ਰੁਪਏ ਦਿੱਤੇ ਤਾਂ ਹੋ ਸਕਦਾ ਵੀ ਇਹ ਗਾਂਹ ਜਾ ਕੇ ਗੱਲ ਕਰਦੇ, ਜੇ ਮੈਂ ਇਹਨੂੰ 30 ਦਿੱਤੇ ਤਾਂ ਇਹ ਸ਼ਸ਼ੋਪੰਜ ਵਿੱਚ ਪੈ ਜਾਂਦਾ। ਤੇ ਇੱਕ ਉਹ ਉਹਦੇ ਸਾਹਮਣੇ ਚੰਗਾ ਇਨਸਾਨ ਬਣਨਾ ਚਾਹੁੰਦਾ ਹੁੰਦਾ ਹੈ ਨਾ, ਉਹਦੇ ਨਾਲ ਝੂਠੀ ਹਮਦਰਦੀ ਵਿਖਾਉਣਾ ਚਾਹੁੰਦਾ ਤੇ ਉਹਨੂੰ ਨਾ ਆਪਦੇ ਗੱਲੇ 'ਚੋਂ, ਤਿਜੋਰੀ 'ਚੋਂ ਕੱਢ ਕੇ ਸਿੱਕਿਆਂ ਵਾਲੇ 50 ਰੁਪਏ ਦੇ ਦਿੰਦਾ। ਤੇ ਜਦੋਂ ਉਹ ਦੇਖਦਾ ਕਿਸਾਨ ਤੇ ਕਹਿੰਦਾ, ਅੱਛਾ, 50 ਰੁਪਏ। ਤਾਂ ਮੀਆਂ ਉਹਨੂੰ ਕਹਿੰਦਾ ਕਿ ਹਾਂ ਭਾਈ, ਤੇਰੀ ਤਾਂ ਕੀਮਤ 25-30 ਸੀ, ਮੈਂ ਤਾਂ ਤੇਰੀ ਧੀ ਦੇ ਮੂੰਹ ਨੂੰ ਤੈਨੂੰ 50 ਰੁਪਏ ਦੇ ਤੇ। ਚਲੋ ਕਿਸਾਨ ਵਿਚਾਰਾ ਹੱਥ ਬੰਨ੍ਹ ਕੇ ਉੱਥੋਂ ਚਲਾ ਜਾਂਦਾ। ਤੇ ਜਦੋਂ ਜਦੋਂ ਹੀ ਕਿਸਾਨ ਦੁਕਾਨ 'ਚੋਂ ਨਿਕਲਦਾ ਤੇ ਮੀਆਂ ਉਹ ਛੇਤੀ ਦੇਣੇ ਲਾਲ ਨੂੰ ਹੜੱਪਦਾ ਤੇ ਦੇਖਦਾ, ਬਾਗੋ ਬਾਗ ਹੋ ਜਾਂਦਾ ਵੀ ਹੁਣ ਤਾਂ ਮੇਰਾ ਪਿਓ ਮੈਨੂੰ ਇਨਾਮ ਦਊਗਾ, ਹੈ ਨਾ, ਵੀ ਇੰਨਾ ਜ਼ਿਆਦਾ ਕੀਮਤੀ ਲਾਲ ਜਿਹਦੀ ਲੱਖਾਂ ਰੁਪਈਆਂ ਵਿੱਚ ਕੀਮਤ ਆ ਤੇ ਅੱਜ ਮੈਂ ਉਹ 50 ਰੁਪਈਆਂ ਵਿੱਚ ਹੀ ਖਰੀਦ ਲਿਆ।
ਇਹ ਚਲੋ ਇਹ ਕਹਾਣੀ ਹੁੰਦੀ ਆ ਉਹਦੇ ਨਾਲ। ਤੇ 2 ਦਿਨ ਬਾਅਦ ਨਾ ਉਹਦੇ ਦੁਕਾਨ ਦੇ ਮੂਹਰੇ ਨਾ ਇੱਕ ਘੋੜਸਵਾਰ ਆਉਂਦਾ। ਮੀਆਂ ਆਪਦੀ ਦੁਕਾਨ ਦੇ ਮੂਹਰੇ ਖੜ੍ਹਾ ਹੁੰਦਾ ਬਾਜ਼ਾਰ ਦੇ ਵਿੱਚ। ਤਾਂ ਜਦੋਂ ਘੋੜਸਵਾਰ ਆਉਂਦਾ ਤੇ ਉਹ ਅਚਾਨਕ ਮੀਆਂ ਉਹਨੂੰ ਦੇਖਦਾ ਤੇ ਉਹ ਘੋੜਸਵਾਰ ਨਾ ਉਹਦੀ ਦੁਕਾਨ ਦੇ ਅੱਗੇ ਆ ਕੇ ਘੋੜਾ ਇੱਕਦਮ ਪੌੜ ਚੱਕ ਜਾਂਦਾ ਤੇ ਉਹ ਜਿਹੜਾ ਘੋੜਸਵਾਰ ਹੁੰਦਾ ਉਹ ਥੱਲੇ ਡਿੱਗ ਜਾਂਦਾ। ਅਚਾਨਕ ਉਹਦਾ ਧੌਣ ਦਾ ਮਣਕਾ ਟੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਮੀਆਂ ਭੱਜ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰਦਾ ਨਾ। ਤੇ ਮੀਆਂ ਜਦੋਂ ਕੋਸ਼ਿਸ਼ ਕਰਦਾ ਤੇ ਉੱਥੇ ਆਸੇ-ਪਾਸੇ ਭੀੜ ਹੋ ਜਾਂਦੀ ਆ ਤੇ ਉਹ ਭੀੜ ਆ ਜਿਹੜੀ ਉਲਟਾ ਮੀਆਂ ਨੂੰ ਹੀ ਫੜ ਲੈਂਦੀ ਆ। ਕਹਿੰਦੇ ਆ ਕਿ ਤੂੰ ਇਹਨੂੰ ਘੋੜੇ ਤੋਂ ਡੇਗ ਕੇ ਮਾਰਿਆ, ਕਿਉਂਕਿ ਉਸ ਟਾਈਮ ਸਭ ਤੋਂ ਪਹਿਲਾਂ ਉੱਥੇ ਮੀਆਂ ਹੀ ਖੜ੍ਹਾ ਹੁੰਦਾ ਸੀ। ਜਦੋਂ ਉਹ ਘੋੜਸਵਾਰ ਡਿੱਗਦਾ ਤਾਂ ਮੀਆਂ 'ਤੇ ਸਾਰਾ ਇਲਜ਼ਾਮ ਲੱਗ ਜਾਂਦਾ ਕਿ ਤੂੰ ਇਹ ਬੰਦੇ ਨੂੰ ਮਾਰਿਆ, ਤੈਨੂੰ ਹੀ ਇਹਦੇ ਮਾਰਨ ਵਿੱਚ ਹੱਥ ਆ, ਤੂੰ ਘੋੜਾ ਡਰਾ ਤਾ ਜਾਂ ਇਹ ਬੰਦੇ ਨੂੰ ਉੱਤੋਂ ਖਿੱਚ ਕੇ ਡੇਗਤਾ, ਕਿਉਂਕਿ ਉਹ ਤਾਂ ਆਪਦੀ ਚਾਲ ਬਾਜ਼ਾਰ 'ਚ ਜਾ ਰਿਹਾ ਸੀਗਾ। ਹੁਣ ਮੀਆਂ ਲੋਕਾਂ ਮੂਹਰੇ ਬੜੇ ਹੱਥ ਬੰਨ੍ਹਦਾ ਵੀ ਮੇਰੀ ਕੋਈ ਗਲਤੀ ਨਹੀਂ ਸੀ, ਪਰ ਲੋਕ ਕਿੱਥੇ, ਭੀੜ ਕਿੱਥੇ ਸੁਣਦੀ ਆ। ਜਦੋਂ ਉੱਥੇ ਬਹੁਤ ਸ਼ੋਰ ਸ਼ਰਾਬਾ ਹੋ ਜਾਂਦਾ ਤਾਂ ਉੱਥੇ ਕੋਤਵਾਲੀ ਵੀ ਆ ਜਾਂਦੀ ਆ। ਕੋਤਵਾਲੀ ਹਾਕਮ ਜਿਹੜਾ ਪੁਲਿਸ ਦਾ ਮੇਨ ਅਫਸਰ ਹੁੰਦਾ ਉਸ ਮੌਕੇ ਦਾ, ਉਹ ਉੱਥੇ ਆ ਜਾਂਦਾ। ਹੁਣ ਮੀਆਂ ਨੂੰ ਜੇਲ੍ਹ ਵਿੱਚ ਲਿਜਾਇਆ ਜਾਂਦਾ, ਪੁਲਿਸ ਕੋਲ ਲਿਜਾਇਆ ਜਾਂਦਾ। ਉੱਥੇ ਜਾ ਕੇ ਉਹ ਜਿਹੜਾ ਕੋਤਵਾਲ ਹੁੰਦਾ ਨਾ, ਉਹ ਮੀਆਂ ਨੂੰ ਕਹਿੰਦਾ ਕਿ ਮੀਆਂ, ਅੱਜ ਤੂੰ ਡਿੱਕੇ ਆਇਆ। ਕਿਉਂ? ਕਿਉਂਕਿ ਮੀਆਂ ਨੇ ਮਹੀਨਾ ਪਹਿਲਾਂ ਉਹਦੀ ਜਿਹੜੀ ਹਾਕਮ ਦੇ ਘਰ ਵਾਲੀ ਨੂੰ ਨਕਲੀ ਗਹਿਣੇ ਦੇ ਕੇ ਉਹਦੇ ਨਾਲ ਵੀ ਚਲਾਕੀ ਕੀਤੀ ਸੀ ਤੇ ਉਹ ਹਾਕਮ ਨੇ ਹੁਣ ਉਹਨੂੰ ਫੜ ਲਿਆ ਸੀ। ਉਹ ਕਹਿੰਦਾ ਕਿ ਮੀਆਂ, ਤੂੰ ਮੇਰੀ ਘਰ ਵਾਲੀ ਨਾਲ ਗਹਿਣਿਆਂ ਦੇ ਵੱਟੇ ਇੰਨੀ ਚਲਾਕੀ ਕੀਤੀ ਸੀ, ਲੇਕਿਨ ਅੱਜ ਤੂੰ ਮੇਰੀ ਜਾੜ ਥੱਲੇ ਆ ਗਿਆ। ਤੇ ਮੀਆਂ ਨੂੰ ਕਹਿੰਦਾ ਕਿ ਹੁਣ ਦੱਸ ਤੂੰ ਆਪਦੀ ਦੁਕਾਨ 'ਤੇ ਕਿੰਨਾ ਕੁ ਕੁਛ ਜੋੜਿਆ? ਤੇ ਮੀਆਂ ਕਹਿੰਦਾ ਡਰਦਾ ਮਾਰਾ ਕਿ ਸਾਹਿਬ ਵੀ ਤੁਹਾਡਾ ਹੀ ਆ ਹਾਕਮੋ ਸਾਰਾ ਕੁਛ, ਮੇਰਾ ਕੀ ਆ? ਤੇ ਉਹ ਕਹਿੰਦਾ ਕਿ ਸਾਡੇ ਲਈ ਵੀ ਕੁਛ ਰੱਖਿਆ ਜਾਂ ਤੇਰੇ ਇਕੱਲੇ ਲਈ ਆ? ਕਹਿੰਦਾ ਜੀ ਜੋ ਹੁਕਮ ਹੋਵੇ, ਸਭ ਕੁਛ ਤੁਹਾਡਾ, ਤੁਸੀਂ ਲੈ ਲਓ। ਹੁਣ ਜਿਹੜਾ ਹਾਕਮ ਹੁੰਦਾ ਉਹ ਸਾਰਾ ਸਮਾਨ ਲੈਣ ਲਈ ਨਾ ਆਪਦੇ ਪੁਲਿਸ ਮੁਲਾਜ਼ਮਾਂ ਨੂੰ ਮੀਆਂ ਦੀ ਦੁਕਾਨ 'ਤੇ ਘੱਲ ਦਿੰਦਾ। ਕਹਿੰਦਾ ਕਿ ਜਾਓ, ਮੈਨੂੰ ਨਾ 2 ਲੱਖ ਮੋਹਰਾਂ ਚਾਹੀਦੀਆਂ। ਹੁਣ ਮੀਆਂ ਅੰਦਰੋਂ ਕਿੱਥੇ ਤਾਂ ਉਹਨੇ ਇੱਕ ਜਿਹੜੇ ਹੀਰੇ ਦੇ ਬਦਲੇ, ਇੱਕ ਲਾਲ ਦੇ ਬਦਲੇ ਲੱਖ ਦਾ ਫਾਇਦਾ ਕੀਤਾ ਸੀ, ਉਹ ਹਾਕਮ 2 ਲੱਖ ਮੋਹਰਾਂ ਜਿਹੜੀਆਂ ਉਹ ਲੈ ਲੈਂਦਾ ਉਹਦੇ ਵੱਟੇ ਤੇ ਜਿਹੜਾ ਉਹਨੂੰ ਆ ਮੀਆਂ ਨੂੰ ਉਹ ਛੱਡ ਦਿੰਦਾ ਨਾ। ਤੇ ਮੀਆਂ ਉਹਨੂੰ ਕਹਿੰਦਾ ਕਿ ਤੁਸੀਂ ਮੈਨੂੰ ਛੱਡਿਆ ਕਿਉਂ? ਤੇ ਉਹ ਹਾਕਮ ਕਹਿੰਦਾ ਕਿ ਜਿਸ ਤਰ੍ਹਾਂ ਤੈਨੂੰ ਲਾਲਚ ਆ, ਉਸੇ ਤਰ੍ਹਾਂ ਹੀ ਸਾਨੂੰ ਵੀ ਇੱਕ ਲਾਲਚ ਆ, ਸਾਡਾ ਵੀ ਇਹੀ ਪੇਸ਼ਾ ਲਾਲਚ ਪੁਣੇ ਦਾ ਹੀ। ਤੇ ਅਸੀਂ ਵੀ ਤੇਰੇ ਲਈ ਇਹ ਗਵਾਹ ਤਿਆਰ ਕੀਤੇ ਸੀਗੇ ਜਿਨ੍ਹਾਂ ਨੂੰ 1 ਲੱਖ ਮੋਹਰਾਂ ਦਿੱਤੀਆਂ ਗਈਆਂ, ਵੀ ਜਿਨ੍ਹਾਂ ਨੇ ਸਾਬਤ ਕੀਤਾ ਵੀ ਤੂੰ ਉਹ ਬੰਦੇ ਨੂੰ ਨਹੀਂ ਮਾਰਿਆ। 1 ਲੱਖ ਮੋਹਰਾਂ ਉਹਨਾਂ ਨੂੰ ਦਿੱਤੀਆਂ ਗਈਆਂ, 1 ਲੱਖ ਅਸੀਂ ਆਪਦੀਆਂ ਰੱਖੀਆਂ। ਚਲੋ ਮੀਆਂ ਹੁਣ ਕਹਿੰਦਾ ਵੀ ਚੱਲ ਮੇਰੀਆਂ ਮੋਹਰਾਂ ਗਈਆਂ ਤੇ ਗਈਆਂ, ਮੇਰੀ ਜਾਨ ਬਚ ਗਈ, ਮੈਂ ਜੇਲ੍ਹ ਜਾਣੋਂ ਬਚ ਗਿਆ ਨਾ। ਹੁਣ ਵਾਪਸ ਆਉਂਦਾ ਆਪਦੀ ਦੁਕਾਨ 'ਤੇ। ਜਦੋਂ ਵਾਪਸ ਆਉਂਦਾ ਤਾਂ ਉਦੋਂ ਨਾ ਉਹਦੇ ਵਿੱਚ ਹੋਰ ਜ਼ਿਆਦਾ ਲਾਲਚ ਇਨਕਰੀਜ਼ ਹੋ ਜਾਂਦਾ, ਵਧ ਜਾਂਦਾ, ਵੀ ਉਹਨੂੰ ਐਂ ਲੱਗਦਾ ਵੀ ਹੁਣ ਜਿਹੜਾ ਕੁਛ ਮੇਰਾ ਗਵਾਚਿਆ ਨਾ, ਉਹ ਮੈਂ ਹੋਰ ਜ਼ਿਆਦਾ ਬਣਾ ਲਵਾਂ, ਕਿਉਂਕਿ ਮੈਂ ਪਿਛਲਾ ਘਾਟਾ ਵੀ ਪੂਰਾ ਕਰਨਾ। ਲਾਲਚ ਬੁਰੀ ਬਲਾ, ਅੰਦਰਲਾ ਉਹਦਾ ਜਿਹੜਾ ਲਾਲਚ ਵਾਲਾ ਜਮਦੂਤ ਆ, ਉਹਨੂੰ ਟਿਕਣ ਨਹੀਂ ਦਿੰਦਾ। ਉਹ ਜ਼ਿਆਦਾ ਲਾਲਚ ਕਰਨਾ ਸ਼ੁਰੂ ਕਰ ਦਿੰਦਾ। ਜਿਹੜੇ ਉਹਦੀ ਦੁਕਾਨ 'ਤੇ ਆਉਂਦੇ ਆ, ਉਹਨਾਂ ਨੂੰ ਐਂ ਚੂਨਾ ਲਾਉਣਾ ਸਟਾਰਟ ਕਰ ਦਿੰਦਾ। ਕੀ ਹੁੰਦਾ ਕਿ ਇੱਕ ਦਿਨ ਨਾ ਦੋ ਔਰਤਾਂ, ਨੌਜਵਾਨ ਔਰਤਾਂ ਆਉਂਦੀਆਂ ਬਾਜ਼ਾਰ ਦੇ ਵਿੱਚ, ਤੇ ਉਹ ਔਰਤਾਂ ਆਪਸ ਵਿੱਚ ਗੱਲ ਕਰ ਰਹੀਆਂ ਹੁੰਦੀਆਂ ਦੁਕਾਨ ਦੇ ਮੀਆਂ ਦੀ ਦੇ ਮੂਹਰੇ ਖੜ੍ਹੀਆਂ ਕਿ ਭੈਣੇ, ਜਾ ਤੂੰ ਨਾ ਆਹ ਉਹ ਜੌਹਰੀ ਤੋਂ, ਉਹ ਸੁਨਿਆਰੇ ਤੋਂ ਗਹਿਣੇ ਫੜ ਲਿਆ ਆਪਣੇ, ਤੇ ਆਹ ਤੂੰ ਪੈਸੇ ਲੈ ਜਾ, ਤੇ ਜਿਹੜੇ ਬਾਕੀ ਰਹਿੰਦੇ ਆ ਉਹਨੂੰ ਆਪਾਂ ਫੇਰ ਦੇ ਦੇਵਾਂਗੇ। ਤੇ ਹੋ ਸਕਦਾ ਵੀ ਆਪਣੀ ਭੈਣ ਨੂੰ ਗਹਿਣੇ ਨਾ ਪਸੰਦ ਆਉਣ, ਤੇ ਤੂੰ ਐਂ ਕਰੀਂ, 25 ਹੀਰੇ ਲੈ ਕੇ ਆਈਂ, ਇੱਕ ਹੀਰਿਆਂ ਦਾ ਹਾਰ ਲੈ ਕੇ ਆਈਂ, ਤੇ ਕੁਝ ਜਿਹੜੇ ਆ ਸੋਨੇ ਦੇ ਉਹ ਗਜਰੇ ਵੰਗਾਂ ਲੈ ਕੇ ਆਈਂ। ਜਦੋਂ ਇਹ ਜੌਹਰੀ ਮੀਆਂ ਉਹਦੀਆਂ ਗੱਲਾਂ ਸੁਣਦਾ, ਉਹ ਕਹਿੰਦਾ ਕਿ ਇਹ ਤਾਂ ਬੜੀਆਂ ਪੈਸੇ ਵਾਲੀਆਂ ਔਰਤਾਂ ਹਨਾ, ਵੀ ਉਹਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਘਰੇ ਵਿਆਹ ਵੀ ਆ। ਤੇ ਉਹ ਕੋਲੇ ਖੜ੍ਹਾ ਰਹਿੰਦਾ। ਉਹ ਔਰਤ ਦੇ ਨਾਲ ਨਾ ਇੱਕ ਛੋਟਾ ਜਿਹਾ ਬੱਚਾ ਵੀ ਹੁੰਦਾ। ਉਹ ਆਪਦੀ ਵੱਡੀ ਭੈਣ ਨੂੰ ਤਾਂ ਉਹ ਜੌਹਰੀ ਕੋਲ ਭੇਜ ਦਿੰਦੀ ਆ ਕਿ ਜਾ ਤੂੰ ਵੀ ਆਪਾਂ ਉਹਦੇ ਨਾਲ ਉਹਨੂੰ ਸਾਈ ਦਿੱਤੀ ਹੋਈ ਆ, ਉਹਦੇ ਤੋਂ ਆਪਣੇ ਗਹਿਣੇ ਫੜ ਲਿਆ। ਦੂਜੇ ਪਾਸੇ ਮੀਆਂ ਉਹ ਜਿਹੜੀ ਬੀਬੀ ਖੜ੍ਹੀ ਹੁੰਦੀ ਔਰਤ, ਉਹਦੀ ਗੱਲ ਨੋਟ ਕਰ ਰਿਹਾ ਹੁੰਦਾ ਵੀ ਇਹਨਾਂ ਨੇ ਉਹਦੇ ਤੋਂ ਗਹਿਣੇ ਬਣਵਾ ਲਏ ਆ ਨਾ। ਤੇ ਮੀਆਂ ਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਇਹ ਤਕੜੇ ਕਸਟਮਰ ਆ, ਤਕੜੇ ਬੰਦੇ ਆ, ਵੀ ਇਹਨਾਂ ਨੇ ਹੀਰੇ ਗਹਿਣੇ ਖਰੀਦਣੇ ਜ਼ਰੂਰ ਆ। ਹੁਣ ਮੀਆਂ ਉਸ ਔਰਤ ਨੂੰ ਕਹਿੰਦਾ, 10 ਮਿੰਟ ਕੋਲੇ ਖੜ੍ਹਾ ਰਹਿੰਦਾ, ਉਹ ਔਰਤ ਬੱਚੇ ਨੂੰ ਲੈ ਕੇ ਬਾਜ਼ਾਰ 'ਚ ਖੜ੍ਹੀ ਆ। ਮੀਆਂ ਉਹਨੂੰ ਹਮਦਰਦੀ ਵਿਖਾਉਂਦਾ ਹੋਇਆ ਕਹਿੰਦਾ ਨਾ ਕਿ ਭੈਣ ਜੀ, ਤੁਸੀਂ ਕਿੰਨਾ ਕੁ ਚਿਰ ਇੱਥੇ ਖੜ੍ਹੇ ਰਹੋਗੇ? ਆ ਜਾਓ, ਤੁਸੀਂ ਮੇਰੀ ਦੁਕਾਨ 'ਚ ਬੈਠ ਜਾਓ। ਉਹ ਕਹਿੰਦੀ ਕਿ ਨਹੀਂ ਵੀ ਬਾਈ, ਮੈਂ ਇੱਥੇ ਹੀ ਠੀਕ ਹਾਂ। ਕਹਿੰਦਾ, ਨਹੀਂ, ਤੁਸੀਂ ਆ ਜਾਓ ਵੀ ਮੇਰੀ ਦੁਕਾਨ 'ਚ ਸਾਹ ਲੈ ਲਓ, ਤੁਹਾਡੇ ਨਾਲ ਬੱਚਾ। ਹੁਣ ਉਹਦੀ ਜਿਹੜੀ ਦੁਕਾਨ ਦੇ ਮੂਹਰੇ ਪੜਛੱਤੀ ਬਣੀ ਸੀ, ਉੱਤੇ ਇੱਕ ਟੇਬਲ ਲੱਗਿਆ ਹੋਇਆ ਸੀ। ਉਹ ਔਰਤ ਉਸ ਟੇਬਲ 'ਤੇ ਬੈਠ ਜਾਂਦੀ ਆ ਤੇ ਇੰਨੇ ਨੂੰ ਉਹ ਜਿਹੜੀ ਉਹਦੀ ਭੈਣ ਗਹਿਣੇ ਫੜਨ ਗਈ ਹੁੰਦੀ ਆ, ਉਹ ਵਾਪਸ ਆ ਜਾਂਦੀ ਆ ਗਹਿਣੇ ਲੈ ਕੇ। ਤੇ ਜਦੋਂ ਮੀਆਂ ਦੇਖਦਾ ਨਾ ਕਿ ਉਹ ਗਹਿਣੇ ਲਿਆਈ, ਤੇ ਮੀਆਂ ਉਹਨਾਂ ਦੋਨਾਂ ਨੂੰ ਪੜਛੱਤੀ 'ਚੋਂ ਆਵਾਜ਼ ਮਾਰਦਾ ਕਿ ਬੀਬੀ ਜੀ, ਮੇਰੀ ਗੱਲ ਸੁਣਿਓ। ਤਾਂ ਉਹ ਦੋਨੇ ਕਹਿੰਦੀਆਂ ਕਿ ਹਾਂਜੀ ਮੀਆਂ ਜੀ, ਦੱਸੋ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਕੀ ਲੈ ਕੇ ਆਏ ਹੋ? ਤੇ ਉਹਨਾਂ ਔਰਤਾਂ ਨੂੰ ਆਪਦੀ ਦੁਕਾਨ ਦੇ ਅੰਦਰ ਬੁਲਾਉਂਦਾ ਤੇ ਉਹ ਕਹਿੰਦਾ ਕਿ ਬੀਬੀ ਜੀ, ਮੈਨੂੰ ਦਿਖਾਇਓ ਵੀ ਤੁਹਾਡੇ ਕੋਲੇ ਕੀ, ਤੁਸੀਂ ਕੀ ਗਹਿਣੇ ਖਰੀਦ ਕੇ ਲਿਆਏ ਹੋ। ਉਹ ਦਿਖਾਉਂਦੀਆਂ, ਇੱਕ ਹਾਰ ਹੁੰਦਾ ਕਿ 24-25 ਹੀਰੇ ਹੁੰਦੇ ਆ ਉਹਨਾਂ ਕੋਲੇ ਖਰੀਦੇ ਹੋਏ। ਤੇ ਉਹ ਜਦੋਂ ਝੋਲੇ 'ਚੋਂ ਕੱਢ ਕੇ ਵਿਖਾਉਂਦੀਆਂ, ਤੇ ਉਹ ਜਿਹੜੀ ਵੱਡੀ ਭੈਣ ਬੱਚੇ ਵਾਲੀ ਹੁੰਦੀ ਆ, ਉਹ ਛੋਟੀ ਨੂੰ ਕਹਿੰਦੀ ਆ, ਜਿਹੜੀ ਲੈ ਕੇ ਆਈ ਹੁੰਦੀ ਆ, ਕਿ ਆਹ ਇਹੋ ਜਿਹਾ ਹਾਰ, ਇਹ ਆਪਣੀ ਭੈਣ ਨੂੰ ਪਸੰਦ ਆ ਜਾਊਗਾ? ਜਦੋਂ ਜੌਹਰੀ ਮੀਆਂ ਇਹ ਗੱਲ ਵੇਖਦਾ ਤੇ ਉਹ ਕਹਿੰਦਾ ਕਿ ਬੀਬੀ ਜੀ, ਇਹ ਕੋਈ ਹਾਰ ਆ? ਇਹ ਤੁਸੀਂ ਕਿਹਦੇ ਤੋਂ ਲਿਆਏ ਆ? ਇਹਦੇ ਨਾਲੋਂ ਕਿਤੇ ਸੋਹਣੇ ਤਾਂ ਮੇਰੀਆਂ ਤਿਜੋਰੀਆਂ 'ਚ ਪਏ ਨੇ।
ਇਹੋ ਜਿਹੀਆਂ ਚੀਜ਼ਾਂ ਮੇਰੇ ਕੋਲੇ ਪਈਆਂ ਨੇ ਜਿਹੜੀਆਂ ਕਿ ਤੁਹਾਨੂੰ ਘੱਟ ਰੇਟ ਤੇ ਬਹੁਤ ਵਧੀਆ ਮਿਲਣਗੀਆਂ ਤੇ ਤੁਹਾਡੀ ਭੈਣ ਨੂੰ ਹਰ ਹੀਲੇ ਵਿੱਚ ਪਸੰਦ ਵੀ ਆਉਣਗੀਆਂ। ਉਹ ਕਹਿੰਦੀਆਂ, ਅੱਛਾ। ਉਹ ਕੱਢ ਕੇ ਜਦੋਂ ਦੇਖਦੀਆਂ ਤੇ ਹੁਣ ਮੀਆਂ ਆਪਦੀ ਤਿਜੋਰੀ ਖੋਲ੍ਹਦਾ ਤੇ ਉਹਦੇ ਚੋਂ ਬੜੇ ਸੋਹਣੇ ਗਹਿਣੇ ਹੀਰਿਆਂ ਵਾਲੇ ਕੱਢਦਾ ਤੇ ਉਹ ਔਰਤਾਂ ਵਾਕਈ ਵੇਂਹਦੀਆਂ ਰਹਿ ਜਾਂਦੀਆਂ। ਤੇ ਉਹ ਜਿਹੜੀ ਬੱਚੇ ਵਾਲੀ ਔਰਤ ਆ, ਉਹ ਆਪਦੀ ਭੈਣ ਨੂੰ ਕਹਿੰਦੀ ਆ ਕਿ ਤੂੰ ਤਾਂ ਐਵੇਂ ਸੜੇ ਜਿਹੇ ਗਹਿਣੇ ਚੱਕ ਲਿਆਈ ਆ, ਆਹ ਦੇਖ, ਆਹ ਹੁੰਦੇ ਆ ਗਹਿਣੇ, ਨਾਲੇ ਇਹਨਾਂ ਦੀ ਕੀਮਤ ਵੀ ਉਹਨਾਂ ਨਾਲੋਂ ਘੱਟ ਆ ਤੇ ਇਹ ਆਪਣੀ ਭੈਣ ਨੂੰ ਵੀ ਜ਼ਰੂਰ ਪਸੰਦ ਆਉਣਗੇ। ਤੇ ਮੀਆਂ ਬਹੁਤ ਖੁਸ਼ ਹੋ ਜਾਂਦਾ ਵੀ ਔਰਤਾਂ ਨੂੰ ਵੀ ਮੇਰੇ ਗਹਿਣੇ ਪਸੰਦ ਆ ਗਏ, ਕਿਉਂਕਿ ਉਹਨਾਂ ਨੇ ਤਾਂ ਵਿਆਹ ਲਈ ਖਰੀਦਣੇ ਸੀਗੇ। ਹੁਣ ਉਹ ਬੱਚੇ ਵਾਲੀ ਔਰਤ ਮੀਆਂ ਨੂੰ ਕਹਿੰਦੀ ਹੈ ਕਿ ਮੀਆਂ ਜੀ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਅਸੀਂ ਆਪਦੇ ਜਿਹੜੇ ਇਹ ਗਹਿਣੇ ਆ, ਉਹ ਆਪਦੀ ਭੈਣ ਨੂੰ ਵਿਖਾ ਸਕਦੀਆਂ? ਤਾਂ ਮੀਆਂ ਕਹਿੰਦਾ, ਹਾਂਜੀ ਜ਼ਰੂਰ। ਉਹ ਕਹਿੰਦੀ ਕਿ ਮੈਂ ਇੱਥੇ ਬੈਠੀ ਆ, ਇਹ ਮੇਰੀ ਭੈਣ ਹੀ ਵਿਖਾ ਆਉਂਦੀ ਆ, ਮੇਰੇ ਨਾਲ ਮੇਰਾ ਬੱਚਾ ਵੀ ਆ। ਦੂਜੀ ਗੱਲ ਆ ਕਿ ਜੇ ਤੁਹਾਨੂੰ ਵੀ ਸਾਡੇ ਤੇ ਕੋਈ ਸ਼ੱਕ ਲੱਗਦਾ, ਤੁਸੀਂ ਆਪਦਾ ਕੋਈ ਬੰਦਾ ਭੇਜ ਦਿਓ ਨਾ। ਹੁਣ ਮੀਆਂ ਨੇ ਗਹਿਣੇ ਵੇਚਣੇ ਆ। ਮੀਆਂ ਕਹਿੰਦਾ, ਨਹੀਂ ਜੀ, ਮੈਨੂੰ ਤੁਹਾਡੇ ਤੇ ਪੂਰਾ ਭਰੋਸਾ, ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਇੱਥੋਂ ਦੇ ਲੋਕਲ ਗਾਹਕ ਹੋ, ਹਨਾ, ਤੇ ਤੁਸੀਂ ਕੋਈ ਗੱਲ ਨਹੀਂ, ਗਹਿਣੇ ਵਿਖਾ ਆਓ। ਜਦੋਂ ਨੂੰ ਉਹ ਔਰਤ ਘਰੇ ਗਹਿਣੇ ਵਿਖਾਉਣ ਜਾਂਦੀ ਆ, ਉਹ ਬੱਚੇ ਵਾਲੀ ਔਰਤ ਉੱਥੇ ਬੈਠੀ ਰਹਿੰਦੀ ਆ ਤੇ ਆਪਦੀ ਭੈਣ ਨੂੰ ਉਡੀਕਦੀ ਆ ਵੀ ਉਹ ਗਹਿਣੇ ਵਿਖਾ ਕੇ ਵਾਪਸ ਆਊਗੀ, ਹਨਾ। ਉਡੀਕ ਵਿੱਚ ਬੈਠੀ ਆ ਤੇ ਬਾਹਰ ਨਾ ਜ਼ੋਰ-ਜ਼ੋਰ ਦੀ ਰੌਲਾ ਪੈਣ ਲੱਗ ਜਾਂਦਾ ਗਲੀ ਦੇ ਵਿੱਚ ਮੀਆਂ ਦੀ ਦੁਕਾਨ ਦੇ ਸਾਹਮਣੇ। ਦੇਖਦੇ ਆ ਕਿ ਉੱਥੇ ਨਾ ਦੋ ਬੰਦੇ ਆਪਸ 'ਚ ਝੜਪ ਪੈਂਦੇ ਆ। ਉਹ ਇੰਨਾ ਜ਼ਿਆਦਾ ਆਪਸ 'ਚ ਲੜਦੇ ਆ ਵੀ ਉਹਨੂੰ ਸਾਰੇ ਜਾਣੇ ਉਹਨਾਂ ਨੂੰ ਛੁਡਾਉਣ ਲੱਗ ਜਾਂਦੇ ਆ। ਛੁਡਾਉਂਦੇ ਛੁਡਾਉਂਦੇ ਉਹ ਲਹੂ ਲੁਹਾਨ ਉਹ ਬੰਦੇ ਹੋ ਜਾਂਦੇ ਆ ਲੜਾਈ ਝਗੜੇ 'ਚ। ਲਹੂ ਲੁਹਾਨ ਹੁੰਦਿਆਂ ਤੋਂ ਜਿਹੜੇ ਦੁਕਾਨਾਂ ਵਾਲੇ ਹੁੰਦੇ ਆ ਨਾ, ਵਿੱਚ ਹੀ ਮੀਆਂ ਵੀ ਹੁੰਦਾ, ਉਹ ਵੀ ਉਹਨਾਂ ਨੂੰ ਛੁਡਾਉਂਦਾ ਤੇ ਓਨੇ ਨੂੰ ਪੁਲਿਸ ਆ ਜਾਂਦੀ ਆ। ਹੁਣ ਜਦੋਂ ਪੁਲਿਸ ਆਉਂਦੀ ਆ ਤਾਂ ਪੁਲਿਸ ਜਿਹੜੇ ਮੌਕੇ ਦੇ ਗਵਾਹ ਬੰਦੇ ਹੁੰਦੇ ਆ, ਉਹਨਾਂ ਨੂੰ ਗਵਾਹੀ ਦੇਣ ਲਈ ਕਹਿੰਦੀ ਆ ਵੀ ਤੁਹਾਨੂੰ ਕੋਤਵਾਲੀ ਸਾਡੇ ਨਾਲ ਜਾਣਾ ਪਊਗਾ। ਤੇ ਉਹਨਾਂ ਵਿੱਚ ਜਿਹੜੇ ਦੋ ਤਿੰਨ ਦੁਕਾਨਦਾਰ ਹੁੰਦੇ ਆ ਤੇ ਤੀਜਾ ਮੀਆਂ ਹੁੰਦਾ। ਮੀਆਂ ਨੂੰ ਵੀ ਕਹਿੰਦੇ ਆ ਕਿ ਮੀਆਂ ਜੀ, ਤੁਹਾਨੂੰ ਵੀ ਨਾਲ ਜਾਣਾ ਪਊਗਾ, ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਵੇਖਿਆ ਸੀ, ਤੁਸੀਂ ਮੌਕੇ ਦੇ ਗਵਾਹ। ਲੇਕਿਨ ਮੀਆਂ ਕਹਿੰਦਾ ਵੀ ਮੇਰੀ ਦੁਕਾਨ ਤੇ ਨਾ ਕੋਈ ਗਾਹਕ ਬੈਠੇ ਆ, ਮੈਂ ਫੇਰ ਆ ਜਾਊਂਗਾ। ਪਰ ਪੁਲਿਸ ਵਾਲੇ ਕਿੱਥੇ ਮੰਨਦੇ, ਉਹ ਕਹਿੰਦੇ ਕਿ ਤੁਸੀਂ ਦੁਕਾਨ ਬੰਦ ਕਰ ਦਿਓ, ਤੁਹਾਨੂੰ ਜਾਣਾ ਹੀ ਪਊਗਾ। ਹੁਣ ਮੀਆਂ ਕਹਿੰਦਾ ਕਿ ਮੀਆਂ ਦੀ ਦੁਕਾਨ ਦੇ ਨਾਲ ਨਾ ਇੱਕ ਕਸਾਈ ਦੀ ਦੁਕਾਨ ਆ, ਜਿਹੜਾ ਕਿ ਬੱਕਰੇ ਬੁੱਕਰੇ ਦਾ ਮੀਟ ਬਣਾਉਂਦਾ। ਤੇ ਮੀਆਂ ਉਹਨੂੰ ਕਹਿੰਦਾ ਨਾ ਕਿ ਕਸਾਈ ਵੀ ਆਹ ਮੇਰੀ ਦੁਕਾਨ ਤੇ ਨਾ ਇੱਕ ਔਰਤ ਬੈਠੀ ਆ ਆਪਦੇ ਬੱਚੇ ਦੇ ਨਾਲ, ਤੇ ਇਹਦੀ ਇੱਕ ਭੈਣ ਆ ਜਿਹੜੀ ਉਹ ਘਰ ਗਹਿਣੇ ਵਿਖਾਉਣ ਗਈ ਆ, ਮੈਂ ਹੁਣੇ ਗਵਾਹੀ ਦੇ ਕੇ ਆਇਆ ਤੇ ਤੂੰ ਇਹਦਾ ਧਿਆਨ ਰੱਖੀਂ। ਤਾਂ ਹੁਣ ਜਿਹੜਾ ਕਸਾਈ ਹੁੰਦਾ, ਉਹਦੀ ਨਿਗਾਹ ਹੁੰਦੀ ਆ ਮੀਆਂ ਦੀ ਦੁਕਾਨ ਤੇ। ਉਹ ਕਹਿੰਦਾ ਠੀਕ ਆ, ਕੋਈ ਗੱਲ ਨਹੀਂ। ਤੇ ਉਹਨੂੰ ਹੁਣ ਕੋਤਵਾਲੀ ਲੈ ਜਾਂਦੀ ਆ ਮੀਆਂ ਨੂੰ, ਮੀਆਂ ਗਵਾਹੀ ਦੇਣ ਲਈ ਉੱਥੇ ਚਲਿਆ ਜਾਂਦਾ ਨਾ। ਤੇ ਜਿਹੜਾ ਕਸਾਈ ਹੁੰਦਾ, ਉਹਨੂੰ ਤਾਂ ਇਹ ਹੁੰਦਾ ਕਿ ਇਹ ਔਰਤ ਨੂੰ ਸ਼ਾਇਦ ਚੋਰੀ ਕਰਨ ਲਈ ਜਾਂ ਵੀ ਚੋਰੀ ਦੇ ਡਰ ਤੋਂ ਜਾਂ ਚੀਜ਼ ਚੱਕਣ ਦੇ ਡਰ ਤੋਂ ਉੱਥੇ ਬਹਾਇਆ ਜਾਂਦਾ ਹੈ ਨਾ।
ਵੀ ਇਹਦੀ ਰਾਖੀ ਇਹ ਕਰਨੀ ਆ। ਮੀਆਂ ਹੁਣ ਕੋਤਵਾਲੀ ਤੋਂ ਵਾਪਸ ਆਉਂਦਾ, ਆ ਕੇ ਆਪਦੀ ਦੁਕਾਨ 'ਚ ਵੇਖਦਾ ਵੀ ਉੱਥੇ ਉਹ ਔਰਤ ਹੈ ਨੀ ਗੀ ਜਿਹਨੂੰ ਬਿਠਾ ਕੇ ਗਿਆ ਸੀ। ਉਹ ਆ ਕੇ ਕਸਾਈ ਕੋਲੇ ਜਾਂਦਾ ਤੇ ਜੇ ਮੀਆਂ ਅੰਦਰ ਵੇਖਦਾ ਨਾ, ਉੱਥੇ ਉਹ ਔਰਤ ਹੈ ਨੀ ਗੀ, ਲੇਕਿਨ ਉਹ ਕੱਪੜੇ ਦੇ ਵਿੱਚ ਥੱਲੇ ਉਹਦਾ ਬੱਚਾ ਸੁੱਤਾ ਪਿਆ। ਉਹ ਵੇਖਦਾ ਵੀ ਔਰਤ ਆਊਗੀ, ਵੀ ਬੱਚਾ ਉਹਦਾ ਪਿਆ, ਵੀ ਉਹ ਕਿੱਥੇ ਗਈ? ਤੇ ਜਦੋਂ ਉਹ ਜਾ ਕੇ ਬੱਚੇ ਨੂੰ ਦੇਖਦਾ ਕਿ ਉਹ ਬੱਚਾ ਨਹੀਂ ਹੁੰਦਾ, ਉਹ ਇੱਕ ਖਿਡੌਣਾ ਹੁੰਦਾ ਮਿੱਟੀ ਦਾ, ਜਿਹਨੂੰ ਕਿ ਭੁਲੇਖੇ ਲਈ ਉੱਥੇ ਪਾਇਆ ਗਿਆ ਹੁੰਦਾ। ਹੁਣ ਮੀਆਂ ਦਾ ਖੂਨ ਖੌਲ ਉੱਠਦਾ, ਜਾ ਕੇ ਕਸਾਈ ਨੂੰ ਕਹਿੰਦਾ ਕਿ ਮੈਂ ਤੈਨੂੰ ਕਹਿ ਕੇ ਗਿਆ ਸੀ ਨਾ ਵੀ ਉਹ ਔਰਤ ਦੀ ਨਿਗਰਾਨੀ ਰੱਖੀਂ। ਉਹ ਕਸਾਈ ਕਹਿੰਦਾ ਕਿ ਉਹ ਔਰਤ ਤਾਂ ਕੁਛ ਨਹੀਂ ਲੈ ਕੇ ਗਈ ਤੇਰੀ ਦੁਕਾਨ ਤੋਂ, ਤਾਂ ਖਾਲੀ ਹੱਥ ਬੱਚੇ ਨਾਲ ਗਈ ਆ, ਮੈਂ ਉਹਨੂੰ ਚੈੱਕ ਕੀਤਾ ਸੀਗਾ। ਤੇ ਮੀਆਂ ਕਹਿੰਦਾ ਕਿ ਉਹ ਕੁਛ ਨਹੀਂ ਲੈ ਕੇ ਗਈ, ਲੇਕਿਨ ਉਹਨੇ ਪਹਿਲਾਂ ਸਭ ਕੁਝ ਭੇਜ ਦਿੱਤਾ ਸੀਗਾ। ਮੇਰੇ ਜਿਹੜੇ 5-7 ਲੱਖ ਦੇ ਮੋਹਰਾਂ, ਗਹਿਣੇ, ਹੀਰੇ ਸੀ, ਉਹਦੀ ਭੈਣ ਲੈ ਗਈ ਸੀਗੀ। ਤੇ ਹੁਣ ਕਸਾਈ ਕਹਿੰਦਾ ਵੀ ਇਹਦੇ 'ਚ ਮੇਰੀ ਕੋਈ ਗਲਤੀ ਨਹੀਂ, ਮੈਨੂੰ ਤਾਂ ਤੂੰ ਔਰਤ ਦੀ ਰਾਖੀ ਲਈ ਬਹਾ ਕੇ ਗਿਆ ਸੀਗਾ। ਤੇ ਮੀਆਂ ਜਿਹੜਾ ਗੁੱਸੇ ਵਿੱਚ ਆਇਆ, ਉਹਨੂੰ ਐਂ ਲੱਗਦਾ ਵੀ ਮੇਰਾ ਸਾਰਾ ਕੁਛ ਲੁੱਟਿਆ ਪੱਟਿਆ ਗਿਆ। ਉਹ ਕਸਾਈ ਦਾ ਜਿਹੜਾ ਮੀਟ ਬੱਕਰੇ ਵੱਢਣ ਵਾਲਾ ਟੋਕਾ ਹੁੰਦਾ ਨਾ, ਉਹ ਚੱਕ ਕੇ ਕਸਾਈ ਦੇ ਮਾਰਦਾ ਤੇ ਕਸਾਈ ਦੀ ਧੌਣ ਲਾਹ ਦਿੰਦਾ। ਹੁਣ ਮੀਆਂ, ਇੱਕ ਤਾਂ ਉਹਦਾ ਦੁਕਾਨ ਲੁੱਟੀ ਪੱਟੀ ਗਈ, ਦੂਜੇ ਪਾਸੇ ਉਹ ਕਾਤਲ ਬਣ ਗਿਆ। ਮਿੰਟੋ ਮਿੰਟ ਪੁਲਿਸ ਆਉਂਦੀ ਆ, ਮੀਆਂ ਨੂੰ ਫੜ ਕੇ ਲੈ ਜਾਂਦੇ ਆ। ਫੜਨ ਤੋਂ ਬਾਅਦ ਉੱਥੇ ਜਾ ਕੇ ਮੀਆਂ ਨੂੰ ਜਿਹੜੀ ਆ ਮੌਤ ਦੀ ਸਜ਼ਾ ਜਲਾਦਾਂ ਕੋਲੇ ਦਿੱਤੀ ਜਾਂਦੀ ਆ ਵੀ ਕਤਲ ਕਰਨ ਵਾਲੇ ਨੂੰ ਮੌਤ ਦੀ ਸਜ਼ਾ। ਹੁਣ ਮੀਆਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਲੇਕਿਨ ਜਿਹੜੇ ਪੁਲਿਸ ਅਧਿਕਾਰੀ ਹੁੰਦੇ ਆ ਨਾ, ਉਹ ਹਾਕਮ ਨੂੰ ਕਹਿੰਦੇ ਆ ਕਿ ਸਾਹਿਬ, ਇਹ ਤਾਂ ਪਾਗਲ ਹੋ ਚੁੱਕਾ, ਤੀਜੇ ਕੁ ਦਿਨ ਇੱਥੇ ਆ ਜਾਂਦਾ, ਇਹ ਪਾਗਲ ਬੰਦਾ ਜਿਹਨੇ ਐਂ ਬੰਦਾ ਵੱਢਤਾ, ਇਹਨੂੰ ਸਜ਼ਾ ਦੇਣ ਦਾ ਕੀ ਫਾਇਦਾ? ਇਹ ਤਾਂ ਇੱਕ ਪਾਗਲ ਹੈ, ਇਹਨੂੰ ਇੱਥੋਂ ਦੇਸ਼ ਨਿਕਾਲਾ ਦਿਓ, ਇੱਥੋਂ ਬਾਹਰ ਕੱਢੋ ਤਾਂ ਕਿ ਜਿਹੜੇ ਹੋਰ ਬੰਦੇ ਆ ਉਹਨਾਂ ਨੂੰ ਵੀ ਪਤਾ ਲੱਗੇ। ਜੇ ਆਪਾਂ ਮਾਰ ਦਾਂਗੇ ਤੇ ਇਹਦਾ ਇੱਕ ਪਾਸਾ ਹੋ ਜਾਊਗਾ। ਹੁਣ ਮੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾਂਦਾ, ਦੇਸ਼ ਚੋਂ ਬਾਹਰ ਕੱਢਿਆ ਜਾਂਦਾ। ਬਾਹਰ ਕੱਢਣ ਤੇ ਉਹਨੂੰ ਜੰਗਲਾਂ ਵੱਲ ਤੋਰ ਦਿੱਤਾ ਜਾਂਦਾ। ਮੀਆਂ ਭੁੱਖਾ ਤਿਹਾਇਆ ਉੱਥੇ ਜੰਗਲਾਂ 'ਚ ਧੱਕੇ ਖਾਂਦਾ ਰਹਿੰਦਾ ਤੇ ਅੰਨ੍ਹਾ ਹੋ ਜਾਂਦਾ। ਅੰਨ੍ਹਾ ਹੁੰਦਾ ਤੇ ਉਹ ਜਿਸ ਦਿਨ, ਇੱਕ ਦਿਨ ਮੀਆਂ ਉੱਥੇ ਤੁਰਿਆ ਫਿਰਦਾ ਹੁੰਦਾ ਤੇ ਉਹਦੇ ਕੋਲ ਨਾ ਇੱਕ ਬੰਦਾ ਆਉਂਦਾ, ਉਹ ਉਹਨੂੰ ਥੋੜ੍ਹੀਆਂ ਜਿਹੀਆਂ ਖਜੂਰਾਂ ਤੇ ਪਾਣੀ ਦਿੰਦਾ। ਮੀਆਂ ਭੁੱਖਾ ਹੁੰਦਾ ਤੇ ਮੀਆਂ ਉਹਦਾ ਲੱਖ ਵਾਰ ਸ਼ੁਕਰਾਨਾ ਕਰਦਾ ਕਿ ਰੱਬ ਦਾ ਸ਼ੁਕਰ ਆ, ਤੂੰ ਮੇਰੇ ਢਿੱਡ 'ਚ ਕੁਛ ਪਾਇਆ, ਮੈਂ ਤਾਂ ਭੁੱਖਾ ਤਿਹਾਇਆ ਸੀ। ਤਾਂ ਉਹ ਮੀਆਂ ਨੂੰ ਉਹ ਬੰਦਾ ਕਹਿੰਦਾ ਕਿ ਮੀਆਂ, ਤੂੰ ਮੈਨੂੰ ਸਿਆਣਿਆ ਮੈਂ ਕੌਣ ਆ? ਮੀਆਂ ਕਹਿੰਦਾ, ਨਹੀਂ। ਕਹਿੰਦਾ, ਲੇਕਿਨ ਮੈਂ ਤੈਨੂੰ ਸਿਆਣ ਲਿਆ ਵੀ ਤੂੰ ਮੀਆਂ ਜੌਹਰੀ ਆ। ਉਹ ਕਹਿੰਦਾ, ਅੱਛਾ। ਕਹਿੰਦਾ, ਮੈਂ ਆ ਜਮਦੂਤਾਂ ਦਾ ਰਾਜਾ। ਉਹ ਕਹਿੰਦਾ, ਅੱਛਾ, ਜਮਦੂਤਾਂ ਦਾ ਰਾਜਾ, ਤੂੰ ਇੱਥੇ ਧਰਤੀ ਤੇ ਕਿਵੇਂ ਆਇਆ?
ਉਹ ਕਹਿੰਦਾ ਕਿ ਮੈਂ ਧਰਤੀ ਤੇ ਆਈਂ ਆਉਣਾ, ਗਰੀਬ ਲਾਚਾਰਾਂ ਦੀ ਮਦਦ ਕਰਦਾ, ਜਿਹੜੇ ਗਰੀਬ ਹੁੰਦੇ ਆ ਤੇ ਜਿਹੜੇ ਲਾਲਚੀ ਬੰਦੇ ਹੁੰਦੇ ਆ, ਮੈਂ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਦੁਨੀਆ ਤੋਂ ਪਾਸਾ ਕਰਾਉਣਾ, ਕਿਉਂਕਿ ਦੁਨੀਆ ਉਹਨਾਂ ਦੇ ਲਾਲਚ ਤੋਂ ਬਚ ਸਕੇ। ਕਹਿੰਦਾ, ਜਦੋਂ ਏਦੂੰ ਬਹੁਤ ਸਾਲ ਪਹਿਲਾਂ ਤੇਰੇ ਪਿਓ ਤੇ ਗਰੀਬੀ ਸੀ, ਲੇਕਿਨ ਉਹ ਇਮਾਨਦਾਰ ਸੀ, ਮੈਂ ਹੀ ਉਹਨੂੰ ਮੋਹਰਾਂ ਦਾ ਥੈਲਾ ਸਿੱਟਿਆ ਸੀ। ਤੇ ਜਦੋਂ ਤੂੰ ਲਾਲਚ ਵਿੱਚ ਆਇਆ ਸੀ ਤੇ ਉਦੋਂ ਮੈਂ ਹੀ ਇੱਕ ਗਰੀਬ ਕਿਸਾਨ ਬਣ ਕੇ ਤੇਰੇ ਕੋਲੇ ਉਹ ਜਿਹੜਾ ਲਾਲ ਆ ਵੇਚਣ ਆਇਆ ਸੀਗਾ, ਜਿਹਦੀ ਕੀਮਤ 1 ਲੱਖ ਰੁਪਏ ਸੀਗੀ, ਲੇਕਿਨ ਤੂੰ ਮੈਨੂੰ 50 ਰੁਪਏ ਵਿੱਚ ਦਿੱਤਾ ਸੀ। ਤੂੰ ਯਾਦ ਕਰ। ਹੁਣ ਮੀਆਂ ਜਿਹੜਾ ਅੱਖਾਂ ਤੇ ਹੱਥ ਧਰ ਕੇ ਪਛਤਾਵੇ ਦੀ ਅੱਗ 'ਚ ਜਲ ਰਿਹਾ ਹੁੰਦਾ ਤੇ ਉਹ ਜਮਦੂਤ ਕਹਿੰਦਾ ਕਿ ਮੀਆਂ, ਤੂੰ ਚੰਗਾ ਨਾ ਹੁੰਦਾ ਜੇ ਉਸ ਟਾਈਮ ਲਾਲਚ ਨਾ ਕਰਦਾ, ਇਮਾਨਦਾਰੀ ਨਾਲ ਚੱਲਦਾ, ਅੱਜ ਤੂੰ ਆਪਦੇ ਦੇਸ਼ ਵਿੱਚ, ਆਪਦੇ ਘਰ ਵਿੱਚ ਰਾਜਾ ਹੁੰਦਾ, ਲੇਕਿਨ ਅੱਜ ਤੈਨੂੰ ਅੱਖਾਂ ਤੋਂ ਵੀ ਅੰਨ੍ਹਾ ਹੋ ਕੇ ਜੰਗਲਾਂ ਵਿੱਚ ਭਟਕਣਾ ਪੈ ਰਿਹਾ। ਤੇ ਮੀਆਂ ਉਹਨੂੰ ਕਹਿੰਦਾ ਕਿ ਅੱਜ ਮੇਰੀਆਂ ਅੱਖਾਂ ਬੇਸ਼ੱਕ ਮੈਨੂੰ ਦਿਖ ਨਹੀਂ ਰਿਹਾ, ਪਰ ਮੇਰੀਆਂ ਅੰਦਰਲੀਆਂ ਅੱਖਾਂ ਖੁੱਲ੍ਹ ਗਈਆਂ ਕਿ ਦੁਨੀਆ ਤੇ ਲੇਖਾ ਜੋਖਾ ਇੱਥੇ ਹੀ ਆ, ਸਭ ਭੁਗਤਣਾ ਪੈਂਦਾ, ਜਿਹੜਾ ਕਿ ਮੈਂ ਭੁਗਤ ਰਿਹਾ ਅੱਜ। ਇਹ ਸੀ ਜੀ ਅੱਜ ਦੀ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਵਾਕਈ ਲੇਖਾ ਜੋਖਾ ਇੱਥੇ ਹੀ ਆ, ਭੁਗਤਣਾ ਵੀ ਪੈਂਦਾ। ਲਾਲਚ ਕਹਿੰਦੇ ਆ ਐਨੀ ਬੁਰੀ ਬਲਾ ਕਿ ਉਹ ਬੰਦੇ ਨੂੰ ਗਲਤ ਰਾਹਾਂ ਤੇ ਲੈ ਜਾਂਦੀ ਆ। ਉਮੀਦ ਆ ਤੁਹਾਨੂੰ ਵੀ ਕਹਾਣੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।